Phillaur Punjab State Ministerial Services Association, ਸਿੱਖਿਆ ਵਿਭਾਗ ਪੰਜਾਬ ਵੱਲੋਂ ਜ਼ਿਲ੍ਹਾ ਜਲੰਧਰ ਵਿੱਚ ਤਹਿਸੀਲ ਫਿਲੌਰ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਦੀ ਚੋਣ ਕੀਤੀ ਗਈ, ਜਿਸ ਵਿੱਚ ਸਾਰੇ ਸਕੂਲਾਂ ਅਤੇ ਬੀ ਪੀ ਈ ਓ ਦਫ਼ਤਰਾਂ ਤੋਂ ਆਏ ਕਲਰਕਾਂ, ਜੂਨੀਅਰ ਸਹਾਇਕਾਂ, ਸੀਨੀਅਰ ਸਹਾਇਕਾਂ ਵੱਲੋਂ ਮਨਿਸਟਰੀਅਲ ਸਟਾਫ ਵਿੱਚੋਂ ਬਤੌਰ ਪ੍ਰਧਾਨ ਸ਼੍ਰੀ ਇੰਦਰਜੀਤ ਕੁਮਾਰ ਪ੍ਰਧਾਨ, ਜੂਨੀਅਰ ਸਹਾਇਕ ਸਕੰਸਸਸ ਫਿਲੌਰ ਅਤੇ ਸ਼੍ਰੀ ਪਰਮਜੀਤ ਸਰੋਜ ਸਸਸ ਪਾਸਲਾ ਨੂੰ ਜਨਰਲ ਸਕੱਤਰ ਤਹਿਸੀਲ ਫਿਲੌਰ ਲਈ ਚੁਣਿਆ ਗਿਆ। ਇਸ ਇਕੱਠ ਦੇ ਪ੍ਰੋਗਰਾਮ ਦੀ ਸਟੇਜ ਸੈਕਟਰੀ ਦੀ ਭੂਮਿਕਾ ਸੱਸਾ ਸਰਬਪ੍ਰੀਤ ਸਿੰਘ ਢੀਂਡਸਾ, ਜੂਨੀਅਰ ਸਹਾਇਕ ਸਸਸ ਭੁੱਲਰ ਅਤੇ ਸੱਸਾ ਮਨਜਿੰਦਰ ਸਿੰਘ ਪ੍ਰਧਾਨ ਨਕੋਦਰ ਸ਼ਾਹਕੋਟ ਵੱਲੋਂ ਬਾਖੂਬੀ ਨਿਭਾਈ ਗਈ। ਇਸ ਮੌਕੇ ਤੇ ਸ਼੍ਰੀ ਸੁਰਿੰਦਰ ਰਤਨ, ਸਰਪ੍ਰਸਤ ਕਮ ਸੁਪਰਡੈਂਟ ਦਫ਼ ਜ਼ਿਲ੍ਹਾ ਸਿੱਖਿਆ ਅਫਸਰ ਸੱਸਾ ਸੱਸਾ ਜਲੰਧਰ ਵੱਲੋਂ ਅਹੁਦੇਦਾਰਾਂ ਦੀ ਚੋਣ ਪ੍ਰਕਿਰਿਆ ਦੀ ਅਗਵਾਈ ਕਰਦਿਆਂ ਚੁਣੇ ਨਵੇਂ ਗਏ ਅਹੁਦੇਦਾਰਾਂ ਨੂੰ ਵਧਾਈ ਦਿੱਤੀ ਅਤੇ ਭਵਿੱਖ ਵਿੱਚ ਐਸੋਸੀਏਸ਼ਨ ਲਈ ਤਨਦੇਹੀ ਨਾਲ ਸੇਵਾ ਕਰਨ ਦੀ ਪ੍ਰੇਰਣਾ ਦਿੱਤੀ। ਸਮੂਹ ਤਹਿਸੀਲ ਫਿਲੌਰ ਦੇ ਹਾਜ਼ਰ ਮੈਂਬਰਾਂ ਵੱਲੋਂ ਬਲਵਿੰਦਰ ਸਿੰਘ ਸਾਬਕਾ ਪ੍ਰਧਾਨ ਦੇ ਸਹਿਯੋਗ ਨਾਲ ਸ਼੍ਰੀ ਸੁਰਿੰਦਰ ਰਤਨ, ਸਰਪ੍ਰਸਤ ਸੁਪਰਡੈਂਟ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਜਲੰਧਰ ਚੀਦਾ ਅਤੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੁਖਜੀਤ ਸਿੰਘ, ਕਲਰਕ ਜੂਨੀਅਰ ਸਹਾਇਕ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੈਸੀ ਜਲੰਧਰ, ਦਮਨਦੀਪ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਮਨਜਿੰਦਰ ਸਿੰਘ ਤਹਿਸੀਲ ਪ੍ਰਧਾਨ ਨਕੋਦਰ ਸ਼ਾਹਕੋਟ, ਬਲਵੀਰ ਸਿੰਘ, ਜਨਰਲ ਸਕੱਤਰ ਤਹਿਸੀਲ ਨਕੋਦਰ ਸ਼ਾਹਕੋਟ, ਸ਼੍ਰੀ ਸਿਕੰਦਰ ਲਾਲ, ਨਿਤਿਨ ਕੁਮਾਰ, ਗਗਨ ਆਜ਼ਾਦ, ਗੁਰਪ੍ਰੀਤ ਸਿੰਘ ਸਟਾਫ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਜਲੰਧਰ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਸਾਰੇ ਪ੍ਰੋਗਰਾਮ ਲਈ ਚੰਗੇ ਪ੍ਰਬੰਧ ਅਤੇ ਸਹਿਯੋਗ ਲਈ ਸ਼੍ਰੀਮਤੀ ਸੁਸ਼ੀਲਾ ਕੁਮਾਰੀ, ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਦਾ ਸਾਰਿਆਂ ਵੱਲੋਂ ਵਿਸ਼ੇਸ਼ ਸਨਮਾਨ ਚਿੰਨ੍ਹ ਅਤੇ ਸ਼ਾਲ ਭੇਂਟ ਕਰਕੇ ਧੰਨਵਾਦ ਕੀਤਾ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਬਿਲਕੁਲ ਜੀ, ਸਾਡੇ ਸੁਪਰਡੈਂਟ ਸਾਹਿਬ ਸਰਪ੍ਰਸਤ ਸ੍ਰੀ ਸੁਰਿੰਦਰ ਰਤਨ ਜੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸੁਖਜੀਤ ਜੀ ਤੇ ਜਨਰਲ ਸਕੱਤਰ ਦਮਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਅੱਜ ਸਾਡੇ ਇੱਥੇ ਚੋਣ ਹੋਈ ਆ ਤਹਿਸੀਲ ਫਿਲੌਰ ਦੇ ਜਨਰਲ ਸਕੱਤਰ ਦੀ, ਅਸੀਂ ਜਿਹਦੇ ਲਈ ਜ਼ਿਲ੍ਹਾ ਅਪ- ਆਪਣੇ ਤਹਿਸੀਲ ਜਿਹੜੇ ਫਿਲੌਰ ਦੇ ਪ੍ਰਧਾਨ ਆ ਇੰਦਰਜੀਤ ਜੀ ਤੇ ਜਨਰਲ ਸਕੱਤਰ ਜਿਹੜੇ ਪਰਮਜੀਤ ਜੀ ਨੂੰ ਚੁਣਿਆ ਗਿਆ ਆ। ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਰੇ ਜਿਹੜੀ ਜਥੇਬੰਦੀ ਦੇ ਇਹ ਕੰਮ ਨੇ ਹੁਣ ਇਹ ਬਾਖੂਬੀ ਨਿਭਾਉਣਗੇ। ਧੰਨਵਾਦ ਜੀ।
ਜਿੱਦਾਂ ਕੋਈ ਆਪਸ ਵਿੱਚ ਹੀ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹਨਾਂ ਦੇ ਨਾਲ ਖੜਨ ਲਈ ਕਿੱਦਾਂ, ਕੀ ਕਹਿਣਾ ਚਾਹੁੰਦੇ ਜਿਹੜੇ ਟੀਚਰਾਂ ਜਾਂ ਹੋਰ ਵਗੈਰਾ?
ਦੇਖੋ ਜੀ, ਪ੍ਰੋਬਲਮ ਵਾਲੀ ਤਾਂ ਕੋਈ ਗੱਲ ਨਹੀਂ। ਜਿਹੜੀ ਸਾਡੀ ਜਥੇਬੰਦੀ ਹੈ ਆਪਸੀ ਪੂਰੇ ਸਹਿਯੋਗ ਨਾਲ ਚੱਲਦੀ ਆ ਔਰ ਕਿਸੇ ਤਰ੍ਹਾਂ ਦੇ ਜੇ ਕਿਸੇ ਨੂੰ ਕੋਈ ਵੀ ਕੋਈ ਪਰੇਸ਼ਾਨੀ, ਕਈ ਵਾਰੀ ਤਾਂ ਅਸੀਂ ਘਰੇਲੂ ਕੋਈ ਪਰੇਸ਼ਾਨੀ ਹੁੰਦੀ ਕਿਸੇ ਨੂੰ, ਕੋਈ ਉੱਥੇ ਵੀ ਕੋਈ ਕੋਈ ਐਕਸੀਡੈਂਟ ਹੋ ਗਿਆ ਕਿਸੇ ਬੰਦੇ ਦਾ, ਯੂਨੀਅਨ ਉੱਥੇ ਵੀ ਕਾਫੀ ਇੱਕ ਦੂਜੇ ਦੀ ਜਿਹੜੀ ਮਦਦ ਕਰਦੀ ਹੈ ਜੀ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਗਰਲਸ ਸਕੂਲ ਫਿਲੌਰ ਦੇ ਵਿਹੜੇ ਵਿੱਚ ਅ, ਸਰਬਸੰਮਤੀ ਨਾਲ ਯੂਨੀਅਨ ਦੀ ਡੀ ਆਫਿਸ ਵੱਲੋਂ ਚੋਣ ਕੀਤੀ ਗਈ, ਜਿਹਦੇ ਵਿੱਚ ਇੰਦਰਜੀਤ ਪ੍ਰਧਾਨ ਚੁਣੇ ਗਏ ਔਰ ਅ, ਪਰਮਜੀਤ ਅ, ਨਾਲ ਜਨਰਲ ਸਕੱਤਰ ਚੁਣੇ ਗਏ। ਅ, ਇਹ ਸਕੂਲ ਇਹਨਾਂ ਦਾ ਸਵਾਗਤ ਕਰਦਾ ਹੈ, ਤਹਿ ਦਿਲੋਂ ਧੰਨਵਾਦ ਕਰਦਾ ਹੈ ਕਿ ਫਿਲੌਰ ਤਹਿਸੀਲ ਦੇ ਵਿੱਚ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ ਬੱਚੇ ਅੱਗੇ ਹੋ ਕੇ ਅ, ਉਹ ਕੰਮ ਨੂੰ ਆਪਣੇ ਪੱਧਰ ਤੇ ਸੋਲਵ ਕਰਨ।
ਹੈਲੋ ਸਰ, ਕੀ ਕਹਿਣਾ ਚਾਹੁੰਦਾ, ਕੀ ਨਾਮ ਹੈ?
ਹਾਂਜੀ, ਅ, ਅੱਜ ਤਹਿਸੀਲ ਫਿਲੌਰ ਦੇ ਵਿੱਚ ਅ, Punjab State Ministerial Services Association ਵੱਲੋਂ ਅ, ਪ੍ਰਧਾਨ ਤੇ ਜਨਰਲ ਸੈਕਟਰੀ ਦੀ ਜਿਹੜੀ ਚੋਣ ਰੱਖੀ ਗਈ ਸੀਗੀ, ਜਿਹਦੀ ਰਹਿਨੁਮਾਈ ਸਾਡੇ ਸੁਪਰਡੈਂਟ ਸ਼੍ਰੀ ਸੁਰਿੰਦਰ ਰਤਨ ਜੀ ਉਹਨਾਂ ਵੱਲੋਂ ਕੀਤੀ ਗਈ। ਤੇ ਇਸ ਤੋਂ ਪਹਿਲਾਂ ਅ, ਸਾਡੇ ਨਕੋਦਰ ਸ਼ਾਹਕੋਟ ਤਹਿਸੀਲ ਦੀ ਇਹਨਾਂ ਨੇ ਅ, ਚੋਣ ਕਰਵਾਈ ਸੀ ਤੇ ਉਸ 'ਚ ਸਭ ਤੋਂ ਵੱਧ ਕਹਿ ਲਓ ਵੀ ਅ, ਸਾਡੇ ਸਾਥੀ ਜਿਹੜੇ ਪਹੁੰਚੇ ਸੀਗੇ ਤੇ ਉੱਥੇ ਉਹਨਾਂ ਨੇ ਸਹਿਮਤੀ ਦੇ ਨਾਲ ਅ, ਮੈਨੂੰ ਅ, ਬਤੌਰ ਪ੍ਰਧਾਨ ਚੁਣਿਆ ਤੇ ਸਰਦਾਰ ਬਲਵੀਰ ਸਿੰਘ ਜੀ ਸ਼ਾਹਕੋਟ, ਬੀਪੀਓ ਦਫ਼ਤਰ ਸ਼ਾਹਕੋਟ ਵਨ, ਇਹਨਾਂ ਨੂੰ ਜਨਰਲ ਸੈਕਟਰੀ ਚੁਣਿਆ ਸੀਗਾ। ਤੇ ਉਸ ਦੀ ਲਗਾਤਾਰਤਾ ਜੀ ਅੱਜ ਫਿਲੌਰ ਤਹਿਸੀਲ ਦੀ ਰੱਖੀ ਸੀ, ਜਿਸ ਵਿੱਚ ਸ਼੍ਰੀ ਇੰਦਰਜੀਤ ਕੁਮਾਰ ਜੀ ਇਹਨਾਂ ਨੂੰ ਬਤੌਰ ਪ੍ਰਧਾਨ ਤੇ ਪਰਮਜੀਤ ਸਰੋਜ ਜੀ ਇਹਨਾਂ ਨੂੰ ਬਤੌਰ ਜਨਰਲ ਸਕੱਤਰ ਜ਼ਿੰਮੇਵਾਰੀ ਸੌਂਪੀ ਆ। ਤੇ ਇਸ ਤੋਂ ਬਾਅਦ ਅ, ਸਾਡੇ ਅ, ਜ਼ਿਲ੍ਹਾ ਅ, ਪਹਿਲਾਂ ਤਹਿਸੀਲ ਜਲੰਧਰ ਦੀ ਚੋਣ ਕੀਤੀ ਜਾਣੀ ਹੈ, ਜਿਸ ਵਿੱਚ ਪ੍ਰਧਾਨ ਤੇ ਜਨਰਲ ਸੈਕਟਰੀ ਦੀ ਚੋਣ ਦੇ ਨਾਲ ਹੀ ਜ਼ਿਲ੍ਹਾ ਬੋਡੀ ਜੋ ਕਿ ਉਸ ਦੀ ਵੀ ਚੋਣ ਕੀਤੀ ਜਾਊਗੀ। ਇੱਕੋ ਦਿਨ ਹੀ ਦੋਨਾਂ ਦੀ ਜਿਹੜੀ ਚੋਣ ਲਈ ਸਾਡੇ ਸੁਪਰਡੈਂਟ ਸਾਹਿਬ ਨੇ ਜਿਹੜਾ ਉਹ ਅ, ਪ੍ਰੋਗਰਾਮ ਅਰੇਂਜ ਕੀਤਾ ਆ ਤੇ ਜਿਸ ਵਿੱਚ ਅ, ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚੋਂ ਅ, ਸਾਡੇ ਸਾਥੀ ਜਿਹੜੇ ਉਹ ਪਹੁੰਚ ਰਹੇ ਆ ਤੇ ਸਾਡੀ ਸਟੇਟ ਬਾਡੀ ਉਹਨਾਂ ਵੱਲੋਂ ਵੀ ਜਿਹੜਾ ਉੱਥੇ ਅ, ਆਪਣੇ ਅ, ਸ਼ਿਰਕਤ ਕੀਤੀ ਜਾਣੀ ਆ ਤੇ ਜਲਦੀ ਜਿਹੜਾ ਇਹਨਾਂ ਵੱਲੋਂ ਉਹ ਡੇਟ ਜਿਹੜੀ ਅਨਾਉਂਸ ਕੀਤੀ ਜਾਊਗੀ। ਤੇ ਮੈਂ ਤਹਿਸੀਲ ਫਿਲੌਰ ਦੇ ਅ, ਪ੍ਰਧਾਨ ਤੇ ਜਨਰਲ ਸੈਕਟਰੀ ਉਹਨਾਂ ਨੂੰ ਵਧਾਈ ਦਿੰਦਾ ਤੇ ਮੈਡਮ ਸੁਸ਼ੀਲਾ ਕੁਮਾਰੀ ਜੀ, ਪ੍ਰਿੰਸੀਪਲ ਅ, ਫਿਲੌਰ ਕੰਨਿਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇੱਥੇ ਸਾਡੇ ਲਈ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਤੇ ਸਾਡੇ ਬੈਠਣ ਲਈ ਤੇ ਚਾਹ ਪਾਣੀ ਦਾ ਜਿਹੜਾ ਹੈ ਉਹ ਅਰੇਂਜਮੈਂਟ। ਬਹੁਤ ਧੰਨਵਾਦ, ਧੰਨਵਾਦ।